ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸ਼ਨੀਵਾਰ, 24 ਫਰਵਰੀ, ਤੇ ਇੱਧਰ ਜੀ ਮੈਂ ਆਪਣਾ ਬਲੌਗ ਸ਼ੁਰੂ ਕੀਤਾ ਦੁਪਹਿਰ ਤੋਂ। 11:30 ਵਜੇ ਦਾ ਟਾਈਮ ਹੋਣਾ, 11:30 ਜਾਂ 12 ਵਜੇ ਦਾ ਟਾਈਮ ਹੈ। ਤੇ ਇੱਧਰ ਜੀ ਮੈਂ ਕੱਪੜੇ ਕੁੱਪੜੇ ਧੋ ਚੁੱਕੀ ਹਾਂ ਸਵੇਰ ਦੀ, ਤੇ ਹੁਣ ਇੰਨੀ ਤੇਜ਼ ਧੁੱਪ ਹੁੰਦੀ ਹੈ, ਬਸ ਜਦੋਂ ਮੈਂ ਥੋੜ੍ਹੀ ਦੇਰ ਕੱਪੜੇ ਵਗੈਰਾ ਉੱਪਰ ਪਾਉਂਦੀ ਹਾਂ ਨਾ ਸੁੱਕਣੇ, ਉਨੀ ਕੁ ਦੇਰ ਫਿਰ ਬਹਿ ਜਾਂਦੀ ਹੁੰਦੀ ਹਾਂ। ਨਾਲ ਜੀ ਮੈਂ ਥੋੜ੍ਹੀ ਬਹੁਤੀ ਹਵਾ ਚੱਲਦੀ ਹੈ, ਛਾਂ 'ਚ ਕਰ ਲੈਂਦੀ ਹਾਂ ਮੰਜੀ। ਤੇ ਚਲੋ ਜੀ, ਕੱਪੜੇ ਵਗੈਰਾ ਤਾਂ ਨਾਲ ਦੀ ਨਾਲ ਹੀ ਹੁਣ ਬਸ ਪਾਉਂਦੇ ਹਾਂ, 10 ਮਿੰਟਾਂ ਦੇ ਵਿੱਚ ਸੁੱਕ ਜਾਂਦੇ ਨੇ ਹਲਕੇ ਫੁਲਕੇ। ਧੁੱਪ ਇੰਨੀ ਤੇਜ਼ ਆ, ਪੂਰੀ ਗਰਮੀ ਆਈ ਪਈ ਹੈ ਇੱਕ ਤਰ੍ਹਾਂ ਦੀ। ਤੇ ਬਸ ਥੋੜ੍ਹੇ ਜਿਹੇ ਕੱਪੜੇ ਰਹਿੰਦੇ ਆ ਮਸ਼ੀਨ 'ਚ ਪਾਉਣੇ। ਯੁਵਰਾਜ ਦੇ ਨਹਾਉਣ ਲੱਗਿਆ, ਉਹ ਵੀ ਨਹਾਉਣ ਤੋਂ ਪਹਿਲਾਂ ਮੈਂ ਕਿਹਾ ਆਪਣੇ ਕੱਪੜੇ ਵੀ ਪਾ ਦੇ ਮਸ਼ੀਨ 'ਚ। ਤੇ ਇੱਧਰ ਮੈਂ ਫਟਾਫਟ ਭਾਂਡੇ ਮਾਂਜ ਲਾਂਗੀ। ਇੱਧਰ ਮੈਂ ਜੀ ਸਬਜ਼ੀਆਂ ਬਣਾਤੀਆਂ ਨੇ, ਦਾਲ ਰੱਖੀ ਹੋਈ ਹੈ ਬਣਨ ਵਾਸਤੇ, ਦਾਲ ਨੂੰ ਸੀਟੀਆਂ ਲਵਾ ਲਈਆਂ ਨੇ। ਤੇ ਅੱਜ ਦੋ ਸਬਜ਼ੀਆਂ ਬਣ ਰਹੀਆਂ ਨੇ। ਤੇ ਪੇਠਾ ਕਿੰਨੇ ਦਿਨ ਦਾ ਨਾ ਲਿਆ ਕੇ ਰੱਖਿਆ ਹੋਇਆ ਸੀ ਫਰਿੱਜ 'ਚ, ਕੱਟ ਕੇ ਵੀ ਰੱਖਿਆ ਹੋਇਆ ਸੀ, ਉਹਦੀ ਵਾਰੀ ਨਹੀਂ ਸੀ ਆ ਰਹੀ ਬਣਾਉਣ ਦੀ। ਤੇ ਮੈਂ ਕਿਹਾ ਚਲੋ ਅੱਜ ਪੇਠਾ ਵੀ ਨਾਲ ਬਣਾ ਹੀ ਦਿੰਦੀ ਹਾਂ ਦਾਲ ਦੇ। ਤੇ ਉੱਧਰ ਕੜਾਹੀ ਦੇ ਵਿੱਚ ਮੈਂ ਪੇਠਾ ਰੱਖਿਆ ਹੋਇਆ ਬਣਨ ਵਾਸਤੇ, ਛੋਟਾ ਜਿਹਾ ਹੀ ਸੀ ਪੇਠਾ। ਅਸੀਂ ਦੋ ਜਣਿਆਂ ਨੇ ਖਾਣਾ, ਯੁਵਰਾਜ ਪੇਠਾ ਖਾਂਦਾ ਨਹੀਂ, ਉਹਦੇ ਵਾਸਤੇ ਫਿਰ ਦਾਲ ਬਣਾਤੀ ਹੈ। ਦਾਲ ਅਸੀਂ ਵੀ ਲੈ ਲਾਂਗੇ ਨਾਲ। ਤੇ ਆਹ ਹਿੰਗ ਰੱਖੀ ਹੋਈ ਹੈ ਮੈਂ ਘੋਲ ਕੇ ਕੌਲੀ ਦੇ ਵਿੱਚ। ਤੇ ਆਹ ਜੀ ਜਿਹੜੀ ਦਾਲ ਸੀ ਮੈਂ ਤੁਹਾਨੂੰ ਦਿਖਾਈ ਸੀ ਹੁਣੇ ਕੁੱਕਰ ਨੂੰ ਹਿਲਾ ਕੇ, ਤੇ ਦਾਲ ਪਹਿਲਾਂ ਨਾ ਅਲੱਗ ਮਤਲਬ ਦੇਖਣ ਨੂੰ ਲੱਗ ਰਹੀ ਸੀ ਮੋਟੇ ਮੋਟੇ ਦਾਣੇ, ਬਸ ਇਹਨੂੰ ਚੰਗੀ ਤਰ੍ਹਾਂ ਮੈਂ ਇੱਦਾਂ ਨਾ ਕੁੱਕਰ ਦਾ ਢੱਕਣ ਬੰਦ ਕਰਕੇ ਹਿਲਾ ਤਾ ਇੱਕ ਦੋ ਵਾਰੀ, ਤੇ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ ਦਾਲ। ਤੇ ਲੋ ਜੀ, ਇੱਧਰ ਮਸ਼ੀਨ ਦੇ ਵਿੱਚ ਜਿਹੜੇ ਯੁਵਰਾਜ ਦੇ ਕੱਪੜੇ ਸੀ ਉਹ ਵੀ ਧੋਤੇ ਗਏ ਨੇ। ਤੇ ਇੱਧਰ ਜੀ ਮੈਂ ਨਾਲ ਜੇ ਦਾਲ ਬਣਾਈ ਹੈ, ਫਿਰ ਯੁਵਰਾਜ ਕਹਿੰਦਾ ਚੌਲ ਵੀ ਬਣਾ ਲਓ। ਤੇ ਵੈਸੇ ਵੀ ਚਲੋ ਹੁਣ ਗਰਮੀਆਂ ਦਾ ਮੌਸਮ ਆ ਗਿਆ, ਦਾਲ ਚੌਲ ਵਧੀਆ ਲੱਗਦੇ ਆ। ਤੇ ਫਿਰ ਮੈਂ ਚੌਲ ਵੀ ਰੱਖ ਦਿੱਤੇ ਨੇ ਬਣਨ ਵਾਸਤੇ। ਕਿਚਨ ਦਾ ਮਤਲਬ ਮੈਂ ਸਾਰਾ ਕੰਮ ਨਿਬੇੜ ਦਿੱਤਾ, ਬਸ ਫੁਲਕੇ ਰਹਿ ਗਏ ਨੇ। ਫੁਲਕੇ ਉਦੋਂ ਆਪਾਂ ਜਦੋਂ ਖਾਵਾਂਗੇ ਉਦੋਂ ਬਣਾ ਲਾਂਗੇ। ਤੇ ਇੱਧਰ ਮੈਂ ਫਟਾਫਟ ਨਾ ਸਫਾਈ ਕਰ ਦਾਂਗੀ। ਤੇ ਲੋ ਜੀ, ਫਰਿੱਜ ਦੀ ਟੋਕਰੀ ਵੀ ਮੈਂ ਧੋਤੀ ਸੀਗੀ, ਸਬਜ਼ੀਆਂ ਕੱਢ ਕੇ ਰੱਖੀਆਂ ਹੋਈਆਂ ਸੀ ਨੀਚੇ ਮੰਜੇ 'ਤੇ। ਹਰਾ ਧਨੀਆ ਮੈਂ ਉੱਤੇ ਲਿਆਈ ਸੀ, ਹਰਾ ਧਨੀਆ ਕੱਟ ਲਿੱਤਾ, ਮਟਰ ਛਿੱਲ ਕੇ ਰੱਖਾਂਗੀ। ਇੱਧਰ ਚਟਨੀ ਵਾਸਤੇ ਥੋੜ੍ਹਾ ਜਿਹਾ ਧਨੀਆ ਰੱਖਿਆ ਟੋਕਰੀ ਦੇ ਵਿੱਚ। ਤੇ ਲੋ ਬਸ ਜੀ, ਹੁਣ ਮੈਂ ਧਨੀਆ ਵਗੈਰਾ ਕੱਟ ਕੇ ਨੀਚੇ ਲਿਆਂਦਾ। ਤੇ ਇੱਧਰ ਆਪਣੀ ਸਬਜ਼ੀਆਂ ਬਣ ਗਈਆਂ ਸੀ, ਇਹਦੇ 'ਤੇ ਹਰਾ ਧਨੀਆ ਪਾ ਦਾਂਗੇ, ਦਾਲ 'ਚ ਵੀ ਪਾ ਦਾਂਗੇ, ਤੜਕਾ ਵਗੈਰਾ ਲਾ ਤਾ ਸੀ ਦਾਲ ਨੂੰ ਵੀ।
ਤੇ ਅੱਜ ਦੁਪਹਿਰ ਦਾ ਲੰਚ ਨਾ ਬਹੁਤ ਜ਼ਿਆਦਾ ਟੇਸਟੀ ਸੀਗਾ। ਨਾਲ ਦਾਲ ਚੌਲ ਤੇ ਨਾਲ ਪੇਠੇ ਦੀ ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਤੇ ਇੱਧਰ ਫੁਲਕੇ ਵੀ ਬਣਾ ਲਏ ਸੀ ਮੈਂ। ਤੇ ਲਓ ਜੀ, ਆਪਾਂ ਹਰੇ ਧਨੀਏ ਦੀ ਨਾ ਤਾਜ਼ੇ ਤਾਜ਼ੇ ਦੀ ਚਟਨੀ ਬਣਾ ਲੈਂਦੇ ਹਾਂ। ਬੜਾ ਵਧੀਆ ਸੀ ਧਨੀਆ ਹਰਾ ਹਰਾ ਐਨ। ਕਈ ਵਾਰੀ ਹੁੰਦਾ ਨਾ ਜਿਵੇਂ ਥੋੜ੍ਹਾ ਮੁਰਝਾਇਆ ਜਿਹਾ ਹੁੰਦਾ, ਬੜਾ ਹਰਾ ਤਾਜ਼ਾ ਤਾਜ਼ਾ ਜਿਹਾ ਸੀਗਾ। ਤੇ ਲਓ ਜੀ, ਆਪਣੀ ਚਟਨੀ ਵੀ ਬਣਾ ਲਈ ਹੈ ਤੇ ਸਬਜ਼ੀਆਂ ਵਗੈਰਾ ਗਰਮ ਕਰਦੀ ਪਈ ਹਾਂ। ਤੇ ਬਸ ਫੁਲਕੇ ਬਣੇ ਪਏ ਆ, ਸਾਰਿਆਂ ਨੂੰ ਪਾ ਪਾ ਕੇ ਦੇਈ ਜਾਵਾਂਗੀ। ਤੇ ਆ ਜੀ ਹੈਗੀਆਂ ਨੇ ਲਾਈਟਾਂ, ਯੁਵਰਾਜ ਦੇ ਪਾਪਾ ਲੈ ਕੇ ਆਏ ਨੇ। ਬੜੀ ਵਧੀਆ, ਇੱਦਾਂ ਬਟਨ ਜਿਹਾ ਔਨ ਕਰਕੇ ਨਾ ਆਪੇ ਚੱਲ ਪੈਂਦੀਆਂ ਨੇ। ਪਾਰਟੀਆਂ ਵਗੈਰਾ 'ਤੇ ਲੱਗੀਆਂ ਹੁੰਦੀਆਂ ਨੇ। ਆਹ ਦੇਖੋ ਜੀ, ਮੈਂ ਚਲਾ ਕੇ ਦੇਖ ਰਹੀ ਸੀ, ਮੈਂ ਕਿਹਾ ਸੱਚੀ ਮੁੱਚੀ ਚੱਲਦੀਆਂ ਕਿ ਖਰਾਬ ਨੇ। ਤੇ ਇੱਧਰ ਜੀ ਮੈਂ ਕੱਪੜੇ ਲਾਹ ਕੇ ਲਿਆਈ ਹੋਈ ਹਾਂ ਤੇ ਕੱਪੜੇ।